ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel ਤੇ। ਕਈ ਵਾਰੀ ਅਸੀਂ ਸ਼ਬਦਾਂ ਦੇ ਅਰਥ ਜਾਣੇ ਬਿਨਾਂ ਹੀ ਉਹਨਾਂ ਨੂੰ ਵਰਤ ਲੈਂਦੇ ਹਾਂ, ਜਿਨ੍ਹਾਂ ਨਾਲ ਪੂਰੀ ਗੱਲ ਦਾ ਮਤਲਬ ਹੀ ਬਦਲ ਜਾਂਦਾ ਹੈ। ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਬਲੀਦਾਨ, ਕੁਰਬਾਨੀ ਤੇ ਸ਼ਹਾਦਤ ਸ਼ਬਦਾਂ ਦੀ, ਕਿ ਇਹਨਾਂ ਸ਼ਬਦਾਂ ਦੇ ਕੀ ਅਰਥ ਨੇ ਤੇ ਕੀ ਇਹਨਾਂ ਤਿੰਨਾਂ ਸ਼ਬਦਾਂ ਨੂੰ ਇੱਕ ਦੂਜੇ ਦੀ ਜਗ੍ਹਾ ਤੇ ਵਰਤ ਲੈਣਾ, ਖਾਸ ਕਰਕੇ ਬਲੀਦਾਨ ਤੇ ਕੁਰਬਾਨੀ ਨੂੰ ਸ਼ਹਾਦਤ ਦੀ ਜਗ੍ਹਾ ਤੇ ਵਰਤ ਲੈਣਾ ਕਿੰਨਾ ਕੁ ਜਾਇਜ਼ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਸੀਂ ਬਲੀਦਾਨ ਦੀ। ਬਲੀਦਾਨ ਸ਼ਬਦ ਦਾ ਮੂਲ ਸ਼ਬਦ ਹੈ ਬਲੀ, ਤੇ ਬਲੀ ਸ਼ਬਦ ਸਭ ਤੋਂ ਪਹਿਲਾਂ ਯਜੁਰਵੇਦ ਤੇ ਅਥਰਵਵੇਦ ਦੇ ਵਿੱਚ ਵਰਤਿਆ ਗਿਆ। ਬਲੀ ਸ਼ਬਦ ਨੂੰ ਵੀ ਦੋ ਤਰੀਕਿਆਂ ਦੇ ਨਾਲ ਲਿਖਿਆ ਜਾਂਦਾ ਹੈ। ਜੇਕਰ ਬੱਬਾ ਲੱਲੇ ਨੂੰ ਬਿਹਾਰੀ ਪਾਈ ਜਾਵੇ ਤਾਂ ਇਹਦਾ ਮਤਲਬ ਹੁੰਦਾ ਹੈ ਬਲਵਾਨ, ਤੇ ਜੇਕਰ ਬੱਬਾ ਤੇ ਲੱਲੇ ਨੂੰ ਸਿਹਾਰੀ ਪਾਈ ਜਾਵੇ ਤਾਂ ਇਹਦਾ ਮਤਲਬ ਹੁੰਦਾ ਹੈ ਬਲੀਦਾਨ। ਆਪਣੇ ਇਸ਼ਟ ਦੀ ਪ੍ਰਸੰਨਤਾ ਲੈਣ ਦੇ ਲਈ, ਉਹਨੂੰ ਖੁਸ਼ ਕਰਨ ਦੇ ਲਈ ਜਾਂ ਇੱਛਾ ਪੂਰਤੀ ਤੋਂ ਬਾਅਦ ਆਪਣੇ ਇਸ਼ਟ ਦੇ ਸਾਹਮਣੇ ਕੋਈ ਬਲੀ ਦਿੱਤੀ ਜਾਂਦੀ ਸੀ ਕਿਸੇ ਨਰ ਦੀ। ਇਹ ਬਲੀ ਕਿਸੇ ਘੋੜੇ ਦੀ ਵੀ ਹੋ ਸਕਦੀ ਸੀ, ਕਿਸੇ ਗੈਂਡੇ ਦੀ ਵੀ ਜਾਂ ਕਿਸੇ ਮਨੁੱਖ ਦੀ ਵੀ ਹੋ ਸਕਦੀ ਸੀ। ਹੁਣ ਜੇ ਅਸੀਂ ਦੇਖੀਏ ਤਾਂ ਜਿਸ ਦੀ ਬਲੀ ਦਿੱਤੀ ਜਾਂਦੀ ਸੀ, ਜਿਸ ਦੀ ਜਾਨ ਜਾਣੀ ਹੁੰਦੀ ਸੀ, ਕੀ ਉਹਦੀ ਇੱਛਾ ਇਹਦੇ ਵਿੱਚ ਸ਼ਾਮਲ ਹੁੰਦੀ ਸੀ? ਤਾਂ ਇਹਦਾ ਜਵਾਬ ਹੈ ਨਹੀਂ। ਦੂਸਰੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਕੁਰਬਾਨੀ ਸ਼ਬਦ ਦੀ। ਕੁਰਬਾਨੀ ਸ਼ਬਦ ਸਭ ਤੋਂ ਪਹਿਲਾਂ ਯਹੂਦੀਆਂ ਦੇ ਤਰੇਤ ਗ੍ਰੰਥ ਦੇ ਵਿੱਚ ਵਰਤਿਆ ਗਿਆ, ਉਸ ਤੋਂ ਬਾਅਦ ਇਹ ਇਸਲਾਮਿਕ ਗ੍ਰੰਥਾਂ ਦੇ ਵਿੱਚ ਆਇਆ ਤੇ ਮੁਕੱਦਸ ਕੁਰਾਨ ਸ਼ਰੀਫ ਦੇ ਵਿੱਚ ਕੁਰਬਾਨੀ ਸ਼ਬਦ ਤਿੰਨ ਵਾਰੀ ਵਰਤਿਆ ਗਿਆ। ਬਹੁਤ ਸਾਰੀਆਂ ਸਾਮੀ ਭਾਸ਼ਾਵਾਂ ਦੇ ਵਿੱਚ ਜਿਹੜਾ ਹੈਗਾ ਕੁਰਬਾਨੀ ਸ਼ਬਦ ਆਉਂਦਾ। ਕਿਤੇ ਇਸ ਨੂੰ ਕੌਰਬਾਨ ਲਿਖਿਆ ਗਿਆ, ਕਿਤੇ ਕਿਰਬਾਨ ਲਿਖਿਆ ਗਿਆ, ਕਿਤੇ ਕੁਰਬਾਨ ਤੇ ਕਿਤੇ ਕੁਰਬਾਨੀ ਲਿਖਿਆ ਗਿਆ। ਹੁਣ ਕੁਰਬਾਨੀ ਸ਼ਬਦ ਦਾ ਕੀ ਅਰਥ ਹੈ? ਆਪਣੇ ਇਸ਼ਟ ਦੀ ਪ੍ਰਸੰਨਤਾ ਲੈਣ ਦੇ ਲਈ। ਹੁਣ ਜਿਹੜਾ ਕੁਰਬਾਨੀ ਸ਼ਬਦ ਹੈ, ਇਹਦਾ ਮੂਲ ਸ਼ਬਦ ਹੈ ਕੁਰਬ, ਤੇ ਕੁਰਬ ਦਾ ਮਤਲਬ ਹੁੰਦਾ ਹੈ ਨੇੜਤਾ। ਆਪਣੇ ਇਸ਼ਟ ਨੂੰ ਪ੍ਰਸੰਨ ਕਰਨ ਦੇ ਲਈ, ਉਸ ਨੂੰ ਉਸ ਦੇ ਨਾਲ ਨੇੜਤਾ ਵਧਾਉਣ ਦੇ ਲਈ ਆਪਣੀ ਸਭ ਤੋਂ ਪਿਆਰੀ ਚੀਜ਼ ਕੁਰਬਾਨ ਕਰ ਦੇਣੀ। ਇਸ ਦਾ ਇਤਿਹਾਸਕ ਪਿਛੋਕੜ ਜਾ ਕੇ ਜੁੜਦਾ ਹੈ ਹਜ਼ਰਤ ਇਬਰਾਹਿਮ ਦੇ ਨਾਲ, ਕਿ ਉਹਨੂੰ ਖੁਦਾ ਦਾ ਹੁਕਮ ਹੋਇਆ ਸੀ ਕਿ ਉਹ ਆਪਣੀ ਸਭ ਤੋਂ ਪਿਆਰੀ ਚੀਜ਼ ਕੁਰਬਾਨ ਕਰੇ, ਤਾਂ ਉਸਨੇ ਆਪਣੇ ਪੁੱਤਰ ਇਸਮਾਇਲ ਦੀ ਕੁਰਬਾਨੀ ਦਿੱਤੀ ਸੀ। ਪਰ ਉਸਨੇ ਕਿਹਾ ਸੀ ਵੀ ਮੈਂ ਆਪਣੇ ਪੁੱਤਰ ਨੂੰ ਆਪਣੀਆਂ ਅੱਖਾਂ ਦੇ ਨਾਲ ਜ਼ਿਬਾ ਹੁੰਦੇ ਨਹੀਂ ਦੇਖ ਸਕਦਾ। ਉਹਨੇ ਆਪਣੀਆਂ ਅੱਖਾਂ ਤੇ ਪੱਟੀ ਬੰਨ੍ਹ ਲਈ ਸੀ। ਤੇ ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਪੁੱਤਰ ਸ਼ਹਿਜ਼ਾਦਾ ਜੁਝਾਰ ਸਿੰਘ ਨੂੰ ਜੰਗ 'ਚ ਤੋਰਨ ਵੇਲੇ ਕਿਹਾ ਸੀ ਕਿ ਖਾਹਿਸ਼ ਹੈ ਤੁਮੇਂ ਤੇਗ ਚਲਾਤੇ ਹੁਏ ਦੇਖੇ ਹਮ ਆਂਖ ਸੇ ਆਪਣੀ ਬਰਛੀ ਤੁਮੇਂ ਖਾਤੇ ਹੁਏ ਦੇਖੇ। ਹੁਣ ਤੀਜੇ ਨੰਬਰ ਤੇ ਗੱਲ ਕਰਦੇ ਹਾਂ ਆਪਾਂ ਸ਼ਹਾਦਤ ਸ਼ਬਦ ਦੀ। ਸ਼ਹੀਦ, ਸ਼ਹੀਦੀ ਤੇ ਸ਼ਹਾਦਤ, ਇਹ ਤਿੰਨੋਂ ਸ਼ਬਦ ਅਰਬੀ ਭਾਸ਼ਾ ਦੇ ਨੇ। ਸ਼ਹੀਦੀ ਦਾ ਮਤਲਬ ਹੁੰਦਾ ਹੈ ਗਵਾਹੀ, ਸ਼ਹੀਦ ਮਤਲਬ ਗਵਾਹੀ ਦੇਣ ਵਾਲਾ, ਤੇ ਇਹ ਸਾਰਾ ਪ੍ਰੋਸੈਸ ਜਿਹਦੇ ਵਿੱਚ ਕਿਸੇ ਨੂੰ ਸ਼ਹੀਦ ਕੀਤਾ ਜਾਂਦਾ, ਇਹ ਸਾਰੇ ਪ੍ਰੋਸੈਸ ਨੂੰ ਕਿਹਾ ਜਾਂਦਾ ਸ਼ਹਾਦਤ। ਹੁਣ ਗਵਾਹੀ ਕਿਸ ਚੀਜ਼ ਦੀ? ਕਿ ਸੰਸਾਰ ਤੇ ਹੋ ਰਹੇ ਜ਼ੁਲਮਾਂ ਦੀ ਗਵਾਹੀ ਜਦੋਂ ਕੋਈ ਆਪਣ ਖੁਦਾ ਦੀ ਦਰਗਾਹ ਦੇ ਵਿੱਚ ਆਪਣੀ ਜਾਨ ਦੇ ਕੇ ਗਵਾਹੀ ਭਰੇ ਵੀ ਇਹ ਜ਼ੁਲਮ ਹੋ ਰਹੇ ਨੇ, ਤਾਂ ਉਸ ਨੂੰ ਕਿਹਾ ਜਾਂਦਾ, ਉਹ ਉਹ ਇਸ ਨੂੰ ਸ਼ਹੀਦੀ ਕਿਹਾ ਜਾਂਦਾ, ਮਤਲਬ ਗਵਾਹੀ ਦੇਣੀ।
ਇਸ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਸ਼ਹੀਦ ਆਪਣੀ ਸ਼ਹਾਦਤ ਦੇਣ ਦੇ ਲਈ ਜਾਂਦਾ, ਉਸ ਦੇ ਸਾਹਮਣੇ ਵਿਕਲਪ ਵੀ ਰੱਖੇ ਜਾਂਦੇ ਨੇ ਵੀ ਜੇ ਤੂੰ ਸਾਡੀ ਗੱਲ ਮੰਨ ਲਵੇਂ, ਸਾਡੀਆਂ ਆਹ ਗੱਲ ਮੰਨ ਲਾ ਗੱਲਾਂ ਤੂੰ ਮੰਨ ਲਵੇਂ ਤਾਂ ਤੈਨੂੰ ਤੇਰੀ ਜਾਨ ਬਖਸ਼ੀ ਕਰ ਦਿੱਤੀ ਜਾਊਗੀ। ਜੇ ਹੁਣ ਆਪਾਂ ਉਦਾਹਰਨ ਦੇ ਲਈ ਦੇਖੀਏ ਤਾਂ ਜਦੋਂ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਗਏ ਸੀ ਆਪਣੀ ਸ਼ਹਾਦਤ ਦੇਣ ਦੇ ਲਈ, ਇਹਦੇ ਵਿੱਚ ਕੀ ਹੁੰਦਾ ਸ਼ਹਾਦਤ ਦੇ ਵਿੱਚ ਇਹ ਬਲੀਦਾਨ ਤੇ ਕੁਰਬਾਨੀ ਦੇ ਨਾਲੋਂ ਕਿਉਂ ਵੱਖਰਾ ਕਨਸੈਪਟ ਆ ਇਹ? ਕਿਉਂਕਿ ਸ਼ਹਾਦਤ ਦੇ ਵਿੱਚ ਜਿਹੜਾ ਇਨਸਾਨ ਹੁੰਦਾ ਹੈ ਉਹ ਆਪਣੇ ਮਾਨਸਿਕ ਤੌਰ 'ਤੇ ਆਪ ਤਿਆਰ ਹੁੰਦਾ ਆਪਣੀ ਜਾਨ ਦੇਣ ਦੇ ਲਈ। ਤਾਂ ਜਦੋਂ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਆਪਣੀ ਸ਼ਹਾਦਤ ਦੇਣ ਦੇ ਲਈ ਗਏ ਸੀ ਆਪ ਚੱਲ ਕੇ, ਤਾਂ ਉਹਨਾਂ ਦੇ ਸਾਹਮਣੇ ਵੀ ਵਿਕਲਪ ਰੱਖੇ ਗਏ ਸੀ ਵੀ ਜਾਂ ਤਾਂ ਤੁਸੀਂ ਕੋਈ ਕਰਾਮਾਤ ਦਿਖਾਓ ਸਾਨੂੰ, ਫਿਰ ਵੀ ਤੁਹਾਨੂੰ ਛੱਡ ਦਿੱਤਾ ਜਾਊਗਾ, ਜਾਂ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ, ਫਿਰ ਵੀ ਤੁਹਾਨੂੰ ਛੱਡ ਦਿੱਤਾ ਜਾਊਗਾ, ਅਤੇ ਨਹੀਂ ਤਾਂ ਤੁਸੀਂ ਮਰਨ ਦੇ ਲਈ ਤਿਆਰ ਹੋ ਜਾਓ। ਤਾਂ ਗੁਰੂ ਤੇਗ ਬਹਾਦਰ ਜੀ ਨੇ ਫਿਰ ਉਦੋਂ ਸ਼ਹਾਦਤ ਵਾਲਾ ਰਾਹ ਚੁਣਿਆ ਸੀ। ਮਤਲਬ ਉਹ ਆਪਣੀ ਸ਼ਹਾਦਤ ਦੇਣ ਦੇ ਲਈ ਆਪ ਤਿਆਰ ਹੋਏ ਸੀ, ਉਹਨਾਂ ਨੂੰ ਬਚਣ ਵਾਸਤੇ ਰਾਹ ਦਿੱਤਾ ਗਿਆ ਸੀ। ਇਸੇ ਤਰੀਕੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਵੀ ਜਦੋਂ ਉਹਨਾਂ ਨੂੰ ਲਾਹੌਰ ਦੇ ਵਿੱਚ ਤੱਤੀ ਤਵੀ 'ਤੇ ਬਿਠਾਇਆ ਗਿਆ ਸੀ, ਉਹਨਾਂ ਦੇ ਸਾਹਮਣੇ ਵੀ ਵਿਕਲਪ ਰੱਖੇ ਗਏ ਸੀ ਵੀ ਜਾਂ ਤਾਂ ਤੁਸੀਂ ਇੰਨਾ ਜੁਰਮਾਨਾ ਭਰੋ, ਫਿਰ ਵੀ ਤੁਹਾਨੂੰ ਛੱਡ ਦਿੱਤਾ ਜਾਊਗਾ, ਜਾਂ ਤੁਸੀਂ ਸਿੱਖੀ ਦਾ ਪ੍ਰਚਾਰ ਕਰਨਾ ਬੰਦ ਕਰ ਦਿਓ, ਜਾਂ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ ਤਾਂ ਤੁਹਾਨੂੰ ਬਖਸ਼ ਦਿੱਤਾ ਜਾਊਗਾ, ਨਹੀਂ ਤਾਂ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਊਗਾ। ਤਾਂ ਇਹਦੇ ਵਿੱਚ ਵੀ ਫਿਰ ਗੁਰੂ ਅਰਜਨ ਸਾਹਿਬ ਜੀ ਨੇ ਸ਼ਹਾਦਤ ਦਾ ਰਾਹ ਚੁਣਿਆ ਸੀ ਆਪਣੀ ਮਰਜ਼ੀ ਦੇ ਨਾਲ। ਤਾਂ ਇਹ ਫਰਕ ਹੈ ਇਹਨਾਂ ਤਿੰਨਾਂ ਸ਼ਬਦਾਂ ਦੇ ਵਿੱਚ, ਬਲੀਦਾਨ, ਕੁਰਬਾਨੀ ਅਤੇ ਸ਼ਹਾਦਤ ਦੇ ਵਿੱਚ, ਕਿ ਬਲੀਦਾਨ ਅਤੇ ਕੁਰਬਾਨੀ ਦੇ ਵਿੱਚ ਜਿਹੜਾ ਜਿਹਦੀ ਜਾਨ ਜਾਣੀ ਹੁੰਦੀ ਹੈ ਉਹਦੀ ਕੋਈ ਇੱਛਾ ਸ਼ਾਮਲ ਨਹੀਂ ਹੁੰਦੀ, ਪਰ ਸ਼ਹਾਦਤ ਦੇ ਵਿੱਚ ਆਪਣੀ ਜਾਨ ਦੇਣ ਵਾਲਾ ਜਿਹੜਾ ਹੁੰਦਾ ਉਹ ਆਪਣੇ ਆਪ ਨੂੰ ਮਾਨਸਿਕ ਤੌਰ 'ਤੇ ਆਪ ਤਿਆਰ ਕਰਦਾ ਹੈ ਵੀ ਹਾਂ, ਮੈਂ ਆਪਣੀ ਜਾਨ ਦੇਣ ਦੇ ਲਈ ਤਿਆਰ ਹਾਂ, ਉਹਨੂੰ ਉਹਦੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਜਾਂਦੀ। ਤਾਂ ਇਸ ਕਰਕੇ ਅੱਜ ਤੋਂ ਬਾਅਦ ਜਦੋਂ ਵੀ ਅਸੀਂ ਸਾਡੇ ਗੁਰੂ ਸਾਹਿਬਾਨਾਂ ਦੀ ਗੱਲ ਕਰਾਂਗੇ ਤਾਂ ਉਹ ਅਸੀਂ ਹਮੇਸ਼ਾ ਸ਼ਹਾਦਤ ਸ਼ਬਦ ਦੀ ਵਰਤੋਂ ਕਰਾਂਗੇ, ਨਾ ਕਿ ਬਲੀਦਾਨ ਅਤੇ ਕੁਰਬਾਨੀ ਦੀ, ਕਿਉਂਕਿ ਬਲੀਦਾਨ ਅਤੇ ਕੁਰਬਾਨੀ ਸ਼ਬਦ ਦੋਨੋਂ ਹੀ ਸ਼ਹਾਦਤ ਦੇ ਪੈਰਾਮੀਟਰ 'ਤੇ ਖਰੇ ਨਹੀਂ ਉਤਰਦੇ। ਇਹ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।